ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਅੱਜ ਅਸੀਂ Bhai Sahib Bhai Vir Singh ji ਦੇ ਅਲੌਕਿਕ ਪ੍ਰਸੰਗ, ਜੋ ਕਿ ਨਾਮ ਨ ਵਿਸਰੈ ਸੰਤ ਪ੍ਰਸਾਦ ਪੁਸਤਕ ਵਿੱਚ ਦਰਜ ਹਨ, ਆਪ ਜੀ ਨਾਲ ਸਾਂਝਾ ਕਰਨ ਜਾ ਰਹੇ ਹਾਂ। ਇਹ ਪ੍ਰਸੰਗ Sant Kartar Singh ji Kamaliye Wale ਹੁਣਾਂ ਦੀ ਲਿਖਤ ਹੈ। ਸੋ ਆਓ ਪਿਆਰ ਨਾਲ ਸਰਵਣ ਕਰਨਾ ਜੀ। ਅੱਜ ਦਾ ਪ੍ਰਸੰਗ ਹੈ Supan Saneha ਭਾਗ ਦੂਜਾ। ਇਸ ਦਾ ਪਹਿਲਾ ਭਾਗ ਅਸੀਂ ਪਹਿਲਾਂ ਪੜ੍ਹ ਚੁੱਕੇ ਹਾਂ। ਅੱਜ ਅਸੀਂ ਦੂਸਰਾ ਭਾਗ ਆਰੰਭ ਕਰਨ ਜਾ ਰਹੇ ਹਾਂ। ਸੰਨ ਉੱਨੀ ਸੌ ਤਰਵੰਜਾ ਵਿੱਚ ਸ਼੍ਰੀ ਮਾਨਯਵਰ Bhai Sahib Bhai Vir Singh ji Bhagwan Das road Delhi ਭਾਗ ਲਾ ਰਹੇ ਸਨ। ਕੋਈ ਦਸ ਵਜੇ ਦਾ ਸਮਾਂ ਹੋਣਾ ਹੈ। ਆਪ ਮਲਿਕ ਸਾਹਿਬ ਦੀ ਕੋਠੀ ਦੇ ਬਰਾਂਡੇ ਵਿੱਚ ਬੈਠੇ ਸਨ। ਉਸ ਸਮੇਂ ਗੁਰਪੁਰ ਵਾਸੀ ਮਹੰਤ ਹੀਰਾ ਸਿੰਘ ਜੀ ਸ਼ਾਹਪੁਰ ਵਾਲੇ, ਉਹਨਾਂ ਦੇ ਵਰੋਸਾਏ ਭਾਈ ਗੋਪਾਲ ਸਿੰਘ ਜੀ ਮਹੰਤ ਅਤੇ ਉਹਨਾਂ ਦੇ ਨਾਲ ਆਏ ਸਰਦਾਰ ਸੱਜਣ ਸਿੰਘ ਜੀ ਬਰਮਾ ਵਾਲੇ ਅਤੇ ਕਈ ਹੋਰ ਪਤਵੰਤਿਆਂ ਨਾਲ ਭਾਈ ਸਾਹਿਬ ਜੀ ਨੂੰ ਮਿਲਣ ਲਈ ਪਹੁੰਚੇ। ਬਚਨ ਕਰਦਿਆਂ ਸਤਿਪੁਰਸ਼ਾਂ ਨੇ ਦੱਸਿਆ ਕਿ ਜੋ ਇਸ ਸੰਸਾਰ ਵਿੱਚ ਜਨਮ ਲੈ ਕੇ ਰੱਬ ਦਾ ਨਾਮ ਨਹੀਂ ਜਪਦੇ, ਉਹ ਪਰਲੋਕ ਵਿੱਚ ਜਾ ਕੇ ਰੋਣਗੇ ਅਤੇ ਜੋ ਨਾਮ ਜਪਦੇ ਹਨ ਉਹ ਵੀ ਉੱਥੇ ਜਾ ਕੇ ਰੋਣਗੇ। ਜਦੋਂ ਆਪ ਜੀ ਨੇ ਇਹ ਬਚਨ ਕਹੇ ਤਦੋਂ ਮੈਂ ਵੀ ਉਹਨਾਂ ਦੇ ਚਰਨਾਂ ਵਿੱਚ ਹਾਜ਼ਰ ਸਾਂ। ਬਚਨ ਸੁਣ ਕੇ ਮੈਂ ਕੁਝ ਸੋਚੀਂ ਪੈ ਗਿਆ ਤਾਂ ਆਪ ਪੁੱਛਣ ਲੱਗੇ, ਕਾਕਾ ਕੀ ਸੋਚਦਾ ਹੈ? ਮੈਂ ਕਿਹਾ, ਜੀ ਇਹ ਬਚਨ ਤਾਂ ਕਈ ਵਾਰ ਕੰਨਾਂ ਵਿੱਚ ਪਏ ਹਨ ਕਿ ਜੋ ਨਾਮ ਨਹੀਂ ਜਪਦੇ ਉਹਨਾਂ ਨੂੰ ਪਰਲੋਕ ਵਿੱਚ ਬਹੁਤ ਦੁੱਖ ਸੰਤਾਪ ਹੋਣਗੇ, ਪਰ ਇਹ ਨਹੀਂ ਸੁਣਿਆ ਕਿ ਜੋ ਨਾਮ ਜਪਦੇ ਹਨ ਉਹ ਵੀ ਪਰਲੋਕ ਵਿੱਚ ਰੋਣਗੇ। ਆਪ ਫਰਮਾਉਣ ਲੱਗੇ ਕਿ ਜਿਸ ਤਰ੍ਹਾਂ ਕਿਸੇ ਨੂੰ ਹਿੰਦੁਸਤਾਨ ਵਿੱਚੋਂ ਅਮਰੀਕਾ ਭੇਜਣਾ ਹੋਵੇ ਤਾਂ ਉਹ ਜਾਣ ਵਾਲਾ ਸੱਜਣ ਇੱਥੋਂ ਡਾਲਰ ਲੈ ਕੇ ਚੱਲਦਾ ਹੈ। ਜਦੋਂ ਅਮਰੀਕਾ ਪਹੁੰਚਦਾ ਹੈ ਤਾਂ ਉਹ ਉੱਥੇ ਕਈ ਪ੍ਰਕਾਰ ਦੀਆਂ ਸੁਖਦਾਈ ਚੀਜ਼ਾਂ ਤੱਕਦਾ ਹੈ। ਜੇ ਉਹ ਡਾਲਰ ਬਹੁਤੇ ਲੈ ਗਿਆ ਹੋਵੇ ਤਾਂ ਜੋ ਚਾਹੇ ਉੱਥੇ ਖਰੀਦ ਸਕਦਾ ਹੈ, ਪਰ ਜੇ ਘੱਟ ਲੈ ਗਿਆ ਹੋਵੇ ਤਾਂ ਪਛਤਾਉਂਦਾ ਹੈ ਕਿ ਮੈਂ ਬਹੁਤੇ ਡਾਲਰ ਕਿਉਂ ਨਾ ਲਿਆਂਦੇ। ਇਸੇ ਤਰ੍ਹਾਂ ਜਦੋਂ ਰੱਬ ਜੀ ਦੇ ਪਵਿੱਤਰ ਨਾਮ ਨੂੰ ਜਪਣ ਵਾਲਾ ਪਰਲੋਕ ਵਿੱਚ ਜਾਂਦਾ ਹੈ ਤਾਂ ਉੱਥੇ ਨਾਮ ਦੀ ਕਦਰ ਪੈਂਦੀ ਤੱਕਦਾ ਹੈ। ਤਦੋਂ ਇਹ ਹੱਥ ਮਲਦਾ ਹੈ ਕਿ ਮੈਂ ਮਨੁੱਖਾ ਜਨਮ ਪਾ ਕੇ ਕਿਉਂ ਥੋੜ੍ਹਾ ਨਾਮ ਜਪਿਆ ਹੈ।
ਕਿਉਂ ਜੋ ਇਸ ਲੋਕ ਵਿੱਚ ਨਾਮ ਦੀ ਇਤਨੀ ਇੱਜ਼ਤ ਅਤੇ ਕਦਰ ਪੈਂਦੀ ਹੈ। ਸੋ ਪ੍ਰਤੱਖ ਉਪਦੇਸ਼ ਅਤੇ ਸੁਪਨ ਸੰਦੇਸ਼, ਇਹਨਾਂ ਦੋਹਾਂ ਦਾ ਤਾਤਪਰਯ ਇੱਕ ਹੀ ਹੈ ਕਿ ਸਾਈਂ ਦੀ ਬੰਦਗੀ ਨਾਲ ਮਾਲਾਮਾਲ ਹੋ ਕੇ ਇਸ ਸੰਸਾਰ ਤੋਂ ਜਾਣਾ ਚਾਹੀਦਾ ਹੈ। ਜਿਵੇਂ ਸ੍ਰੀ ਗੁਰੂ ਅਰਜਨ ਦੇਵ ਜੀ ਆਗਿਆ ਕਰ ਰਹੇ ਹਨ, ਈਹਾ ਖਾਟ ਚਲੋ ਹਰ ਲਾਹਾ, ਆਗੈ ਬਸਨ ਸੁਹੇਲਾ। ਪਿਆਰਿਓ, ਇਹ ਪ੍ਰਸੰਗ ਇੱਥੇ ਸਮਾਪਤ ਹੋ ਚੁੱਕਾ ਹੈ। ਇਸ ਤਰ੍ਹਾਂ ਦੇ ਕਈ ਦਿਲ ਖਿੱਚਵੇਂ ਪ੍ਰਸੰਗ ਅਸੀਂ ਨਾਮ ਨਾ ਵਿਸਰੈ ਸੰਤ ਪ੍ਰਸਾਦ ਪੁਸਤਕ ਵਿੱਚੋਂ ਪੜ੍ਹ ਚੁੱਕੇ ਹਾਂ। ਇਹਨਾਂ ਸਾਰੇ ਪ੍ਰਸੰਗਾਂ ਨੂੰ ਪਲੇਲਿਸਟ ਵਿੱਚ ਪਾ ਦਿੱਤਾ ਗਿਆ ਹੈ। ਜਿਹੜੇ ਵੀ ਵੀਰਾਂ ਨੂੰ ਇਹ ਪ੍ਰਸੰਗ ਪਸੰਦ ਆਇਆ ਹੈ, ਉਹ ਚੈਨਲ ਨੂੰ ਲਾਈਕ, ਸਬਸਕ੍ਰਾਈਬ ਅਤੇ ਬੈਲ ਨੋਟੀਫਿਕੇਸ਼ਨ ਨੂੰ ਔਨ ਕਰ ਲੈਣ, ਤਾਂ ਜੋ ਹੋਰ ਅੱਗੇ ਆਉਣ ਵਾਲੇ ਪ੍ਰਸੰਗ ਉਹਨਾਂ ਤੱਕ ਅਤੇ ਵੱਧ ਤੋਂ ਵੱਧ ਪ੍ਰਾਣੀਆਂ ਤੱਕ ਪਹੁੰਚ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।